ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਸਾਡਾ ਕੌਮੀ ਭਰਾ ਬਾਈ ਦੀਪ ਸਿੱਧੂ ਅੰਦੋਲਨ ਦੇ ਵਿੱਚ ਬੜੀ ਚਰਚਾ ਦੇ ਵਿੱਚ ਰਿਹਾ, ਅਚਾਨਕ ਸਾਨੂੰ ਸਦੀਵੀ ਵਿਛੋੜਾ ਦੇ ਜਾਂਦਾ ਹੈ। ਪਰ ਦੀਪ ਸਿੱਧੂ ਦੀ ਜਿਹੜੀ ਯਾਦ ਹੈ, ਦੀਪ ਸਿੱਧੂ ਦੀਆਂ ਜਿਹੜੀਆਂ ਗੱਲਾਂ ਬਾਤਾਂ, ਜਦੋਂ ਉਹ ਲੈਕਚਰ ਕਰਦਾ, ਸਪੀਚ ਦਿੰਦਾ, ਤਾਂ ਲੂੰ ਕੰਡੇ ਖੜੇ ਕਰ ਦਿੰਦਾ, ਕਿਉਂਕਿ ਉਹ ਯੋਧੇ ਕੋਲ, ਉਸ ਨੌਜਵਾਨ ਕੋਲ ਨੌਲੇਜ ਬੜੀ ਸੀ ਤੇ ਕਈ ਬੰਦੇ ਗਿਆਨ ਦੇ ਆਸ਼ਿਕ ਹੁੰਦੇ ਨੇ। ਮੇਰੇ ਨਾਲ ਬਾਪੂ ਜੀ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਸਾਡਾ ਨਾਂ ਜੀ ਬਲਜੀਤ ਸਿੰਘ ਹੈ ਜੀ।
ਤੇ ਇੱਕ ਨਾ ਮੈਂ ਤੁਹਾਨੂੰ ਇਹ ਸਵਾਲ ਪੁੱਛਦਾ ਵੀ ਦੀਪ ਸਿੱਧੂ ਨੂੰ ਕਦੇ ਮਿਲੇ ਹੋ, ਜਿਹੜਾ ਇੰਨਾ ਪਿਆਰ ਆ, ਤੁਸੀਂ ਗਰਾਊਂਡ ਦੇ ਵਿੱਚ ਦੀਪ ਸਿੱਧੂ ਦੀ ਯਾਦ ਦੇ ਵਿੱਚ ਚੱਕਰ ਲਾ ਰਹੇ ਸੀ?
ਨਹੀਂ ਜੀ, ਅਸੀਂ ਦੀਪ ਸਿੱਧੂ ਨੂੰ ਵੈਸੇ ਜਮੇ ਨਹੀਂ ਮਿਲੇ। ਉਹਨਾਂ ਦੀਆਂ ਕੱਲੀਆਂ ਵੀਡੀਓ ਸੁਣੀਆਂ, ਪਰ ਉਹਨਾਂ ਦਾ ਗਿਆਨ ਜਾਂ ਉਹਨਾਂ ਦੀ ਜਿਹੜੀ ਦੂਰ ਦ੍ਰਿਸ਼ਟੀ ਸੀ, ਜਿਸ ਦਿਨ ਉਹ ਪਹਿਲੇ ਦਿਨ ਸ਼ੰਭੂ ਮੋਰਚੇ ਤੇ ਬੋਲੇ ਸੀ, ਉਹਨਾਂ ਦੀ ਪਹਿਲੀ ਸਪੀਚ ਆ ਵੀ ਜਵਾਕ ਕਹਿੰਦੇ ਸਾਥੋਂ ਜ਼ਮੀਨਾਂ ਖੋਹਦੇ ਆ, ਮੈਂ ਉਦੋਂ ਹੀ ਪਰਖ ਮੈਨੂੰ ਪ੍ਰਮਾਤਮਾ ਨੇ ਕਰਾਤੀ ਸੀ, ਇਹ ਬੰਦਾ ਸੱਚ ਬੋਲਦਾ।
ਪਰ ਤੁਸੀਂ ਕਹਿੰਦੇ ਹੋ ਇਹ ਸੱਚ ਬੋਲਦਾ, ਤੁਸੀਂ ਉਹਦੀ ਯਾਦ 'ਚ ਚੱਕਰ ਵੀ ਲਾਏ ਨੇ।
ਹਾਂਜੀ।
ਉਹਦੀ ਫੋਟੋ ਵੀ ਤੁਹਾਡੇ ਸੀਨੇ ਦੇ ਨਾਲ ਲੱਗੀ ਹੋਈ ਆ, ਪਰ ਉਹਨੂੰ ਤਾਂ ਗਦਾਰ ਸ਼ਬਦ ਨਾਲ ਸੰਬੋਧਨ ਕਰਿਆ ਗਿਆ, ਬੜੇ ਉਹਦੇ ਵਿਰੁੱਧ ਜਿਹੜੇ ਪ੍ਰੋਪੋਗੰਡੇ ਸੀ ਉਹ ਕੀਤੇ ਗਏ, ਪਰ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਦੀਪ ਸਿੱਧੂ ਵਸਦਾ ਹੈ। ਪਰ ਜਿਹੜੀ ਤੁਹਾਡੇ ਵਾਲੀ ਏਜ ਆ, ਅੱਜ ਮੈਂ ਦੇਖ ਕੇ ਮੈਨੂੰ ਲੱਗਿਆ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਜਿਹੜੀ ਜ਼ਰੂਰੀ ਆ। ਅਕਸਰ ਕੀ ਸੀ ਇਹੋ ਜਿਹਾ ਦੀਪ ਸਿੱਧੂ ਦੇ ਵਿੱਚ?
ਦੇਖੋ ਜੀ, ਜਿਹੜੇ ਸ਼ਹੀਦ ਹੁੰਦੇ ਆ ਉਹਨਾਂ ਦਾ ਕੋਈ ਮੁੱਲ ਵੀ ਨਹੀਂ ਹੁੰਦਾ ਤੇ ਉਹਨਾਂ ਦੀ ਆਪਣੇ ਕੋਲ ਯਾਦਾਂ ਹੀ ਹੁੰਦੀਆਂ ਤੇ ਉਹਨਾਂ ਤੋਂ ਪ੍ਰੇਰਿਤ ਹੋ ਕੇ ਅਸੀਂ ਉਹਨਾਂ ਰਾਹ ਤੇ ਤੁਰ ਸਕਦੇ ਹਾਂ। ਉਹਨਾਂ ਦੇ ਵਿੱਚ ਵੱਡੀ ਗੱਲ ਇਹ ਸੀ ਵੀ ਜਿਸ ਦਿਨ ਉਹਨਾਂ ਦੀ ਮੌਤ ਹੋਈ ਸੀ, ਉਹ ਅਮਰ ਹੋਏ ਸੀ। ਜਿਹੜੇ ਉਹਨਾਂ ਨੂੰ ਗਦਾਰ ਕਹਿਣ ਵਾਲੇ ਸੀ, ਉਹਨਾਂ ਦੀ ਤਾਂ 26 ਜਨਵਰੀ 2021 ਨੂੰ ਹੀ ਮੌਤ ਹੋ ਗਈ ਸੀ। ਉਹ ਅੱਜ ਮੁਰਦੇ ਆ, ਉਹਨਾਂ ਨੂੰ ਗਦਾਰ ਕਹਿਣ ਵਾਲੇ ਦੀਪ ਸਿੱਧੂ। ਉਹ ਚਾਹੇ 75 ਸਾਲ ਦੇ ਹੋ ਕੇ ਮਰਨ, ਚਾਹੇ ਉਹ 95 ਸਾਲ ਦੇ ਹੋ ਕੇ ਮਰਨ।
ਦੀਪ ਸਿੱਧੂ ਦੀਆਂ ਉਹ ਕਿਹੜੀਆਂ ਗੱਲਾਂ?
ਜਿਹੜਾ ਦੀਪ ਸਿੱਧੂ ਦੀਆਂ ਗੱਲਾਂ ਇਹੀ ਆ ਵੱਡੀਆਂ ਤਾਂ ਵੀ ਜਿਉਂਦੇ ਨੇ ਜੋ ਕੁਛ ਉਹਨੇ ਕਿਹਾ ਸੀ ਵੀ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ। ਅੱਜ ਲੀਰ 'ਚ ਡੰਡਾ ਤਾਂ ਹਰੇਕ ਹੀ ਫਸਾ ਲੈਂਦਾ, ਆਪਣਾ ਟੈਗ ਲਾ ਲੈਂਦਾ, ਪਰ ਉਹਨਾਂ ਨੇ ਇੱਕ ਉਸ ਅਕਾਲ ਪੁਰਖ ਦਾ ਝੰਡਾ ਹੱਥ 'ਚ ਲੈ ਕੇ ਆਏ ਸੀ। ਉਹਨਾਂ ਨੇ ਕਿਸੇ ਤੋਂ ਦੁੱਕੀ ਵੀ ਫੰਡ ਨਹੀਂ ਇਕੱਠਾ ਕਰਿਆ ਆਪਦੇ ਘਰੋਂ, ਚਾਹੇ ਉਹ 10 ਲੱਖ ਲਾ ਗਏ ਹੋਣ, 20 ਲੱਖ ਲਾ ਗਏ ਹੋਣ, ਕਿਉਂਕਿ ਉਹ ਕਹਿੰਦੇ 800 ਕਰੋੜ ਦੇ ਮਾਲਕ ਸੀ। ਇੱਥੇ ਜਿਹੜਾ ਘਰੇ ਆਪਦੇ ਸੌਖੀ ਰੋਟੀ ਖਾਂਦਾ ਤੇ ਗਲੀ ਦੇ ਵਿੱਚ ਕੋਈ ਕੁੱਤੇ ਲੜ ਪੈਣ ਤਾਂ ਉਹਨਾਂ ਦੇ ਵਿੱਚ ਨਹੀਂ ਜਾਂਦਾ, ਅਗਲਾ ਕਹਿੰਦਾ ਆਪਾਂ ਕੀ ਲੈਣਾ।
ਪਰ ਉਹ 2.5-2.5 ਕਰੋੜ ਦੀਆਂ ਗੱਡੀਆਂ 'ਚ ਝੂਟੇ ਲੈਣ ਵਾਲਾ ਨੌਜਵਾਨ।
ਉਹ ਬੰਦਾ ਐਡੀ ਜਾਇਦਾਦ ਦਾ ਮਾਲਕ ਹੋਣ ਕਰਕੇ ਸਾਡੀ ਖਾਤਰ, ਸਾਡੀਆਂ ਜ਼ਮੀਨਾਂ ਦੀ ਖਾਤਰ ਇੱਕ ਗਰਾਊਂਡ 'ਚ ਉਤਰਿਆ ਆ ਕੇ। ਉਹ ਤੇ ਟੈਗ ਲਾਉਣ ਵਾਲੇ ਉਹ ਲੋਕ ਸੀ ਜਿਹੜੇ ਕਿ ਸਾਡੀਆਂ ਅੱਖਾਂ 'ਚ ਘੱਟਾਂ 40-40 ਸਾਲਾਂ ਦੇ ਪਾਉਂਦੇ ਆ। ਚਾਹੇ ਉਹਨਾਂ ਦੀ ਗਿਣਤੀ 35 ਸੀ, ਚਾਹੇ 40 ਸੀ ਤੇ ਚਾਹੇ 70 ਸੀ, ਉਹ ਵੱਖਰੀ ਚੀਜ਼ ਆ। ਫਿਰ ਉਹਨਾਂ ਨੇ ਆਸਰਾ ਹੀ ਫਤਿਹ ਦਾ, ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵੀ ਅਕਾਲ ਪੁਰਖ ਦੀ ਆ ਤੇ ਫਤਿਹ ਹੋਣੀ ਵੀ ਉਦੋਂ ਹੀ ਆ। ਉਹਨੇ ਜਿਹੜਾ ਇਹ ਨਾਅਰੇ ਨੂੰ ਬਦਨਾਮ ਕਰਨ ਵਾਲੇ ਲੋਕ, ਇਨਕਲਾਬ ਨੂੰ ਮੂਹਰੇ ਲਿਆਉਣ ਵਾਲੇ, ਉਹ ਕਦੇ ਸੋਚ ਵੀ ਨਹੀਂ ਸਕਦੇ ਵੀ ਦੀਪ ਸਿੱਧੂ ਇੰਨਾ ਕਾਮਯਾਬ ਹੋ।
ਦੇਖੋ, ਕੱਲਾ ਬੰਦਾ ਆ ਕੇ ਸਾਨੂੰ 3 ਸਾਲਾਂ ਦੇ ਵਿੱਚ ਸਿਖਾ ਗਿਆ ਵੀ ਜਿਹਨੇ ਸੰਘਰਸ਼ ਲੜਨਾ ਹੋਵੇ ਤਾਂ ਐ ਲੜਨਾ ਪਊ, ਜਿਹਨੇ ਸੰਘਰਸ਼ਾਂ ਦੇ ਤੌਰ ਤੇ ਮੰਗਣਾ ਉਹ ਕਿਵੇਂ ਮਰਜ਼ੀ ਮੰਗੀ ਜਾਵੇ। ਕਿਉਂ ਦਿੱਲੀ ਸੰਘਰਸ਼ ਲੜ ਕੇ ਆਏ ਆ, ਇੱਕ ਤਾਂ ਪੁੱਤ ਪੋਤੇ ਦੀ ਰੋਟੀ ਕਮਾ ਗਏ, ਇੱਕ ਆਪਦੇ ਪੁੱਤ ਪੋਤੇ ਵਾਰ ਗਏ। ਦੇਖੋ, ਨਵਰੀਤ ਸਿੰਘ ਆਸਟ੍ਰੇਲੀਆ ਵਾਲਾ ਮੁੰਡਾ ਆਪਦੀ ਜਵਾਨੀ ਨਾ ਵਾਰਦਾ ਤਾਂ ਨਾਕੇ ਟੁੱਟਣੇ ਨਹੀਂ ਸੀ ਤੇ ਅਸੀਂ ਲਾਲ ਕਿਲੇ ਪਹੁੰਚ ਨਹੀਂ ਸਕਦੇ। ਉਹਦਾ ਬਾਬਾ ਦੇਖੋ ਨਵਰੀਤ ਸਿੰਘ ਆ ਜਿਹੜਾ, ਉਹ ਦੂਜਾ ਹਰਦੀਪ ਸਿੰਘ ਡਿਬਡਿਬੇ ਵਾਲਾ, ਕਿਵੇਂ ਲਾਸਟ ਤੇ ਕਹਿੰਦਾ ਵੀ ਕੋਈ ਇੱਥੋਂ ਕਰੋੜਾਂ ਕਮਾ ਗਿਆ, ਕੋਈ ਇੱਥੋਂ ਸ਼ਾਇਮਾਨੀਆਂ ਲੈ ਗਿਆ, ਕੋਈ ਬਦਾਮਾਂ ਦੇ ਝੋਲੇ ਭਰ ਕੇ ਲੈ ਗਿਆ, ਤੇ ਮੈਂ ਇੱਥੋਂ ਕੀ ਲੈ ਕੇ ਜਾਵਾਂ, ਮੈਂ ਤਾਂ ਆਪਦਾ ਨਵਰੀਤ ਇੱਥੇ ਛੱਡ ਗਿਆ। ਉਹ ਗੱਲਾਂ ਜਿਹੜੀਆਂ ਹੁੰਦੀਆਂ, ਉਹ ਹੁਣ ਲੋਕਾਂ ਨੇ ਦੇਖਣਾ ਵੀ ਸੰਘਰਸ਼ ਦੇ ਵਿੱਚੋਂ ਪੁੱਤ ਪੋਤੇ ਰੋਟੀ ਕੌਣ ਕਮਾਉਣ ਵਾਲੇ ਆ, ਪੁੱਤ ਪੋਤੇ ਵਾਰਨ ਵਾਲੇ ਕੌਣ।
ਕਦੋਂ ਤੋਂ ਸ਼ੁਰੂ ਕਰੀ ਸੀ ਫਿਰ ਬਾਬਾ ਜੀ ਗਰਾਊਂਡਾਂ ਦੇ ਇਹ ਚੱਕਰ ਲਗਾਉਣੇ, ਇਹ ਰੇਸ ਆ ਜਿਹੜੀ?
ਇਹ ਜੀ ਮੈਂ ਮੰਨ ਲਓ ਵੀ ਐਦੂੰ 2 ਸਾਲ ਪਹਿਲਾਂ, 2.5 ਸਾਲ ਪਹਿਲਾਂ ਮੇਰੇ ਤਾਏ ਦੇ ਮੁੰਡੇ ਨੇ ਮੈਨੂੰ ਲਾਇਆ, ਉਹ ਵੀ ਦੌੜਦਾ ਗਾ, ਉਹ ਐਸਆਈ ਆ। ਉਹਨੇ ਕਹਿੰਦਾ ਯਾਰ ਦੌੜ ਲਾਇਆ ਕਰ। ਮੈਂ ਕਿਹਾ ਯਾਰ ਮੈਂ ਤਾਂ 15 ਸਾਲ ਦਾ ਗਰਾਊਂਡ 'ਚ ਨਹੀਂ ਗਿਆ, ਕਿਵੇਂ ਲਾਉਂਗਾ? ਉਹ ਕਹਿੰਦਾ ਕੁਛ ਕਰ। ਮੈਨੂੰ ਬੜੀ ਪਰੇਸ਼ਾਨੀ ਹੋਈ ਸਿਹਤ ਨੂੰ 20 ਦਿਨ, ਪਰ ਮੈਂ ਪਹਿਲੇ ਹੀ ਮੁਕਾਬਲਾ ਮੈਨੂੰ ਇਨਾਮ ਪ੍ਰਾਪਤ ਹੋ ਗਿਆ ਸੀ ਦੌੜਾਂ ਦੇ ਵਿੱਚੋਂ 50 ਸਾਲ ਦੇ ਮੌਕੇ। ਫਿਰ ਉਸ ਤੋਂ ਬਾਅਦ ਬਸ ਬਾਬੇ ਨਾਨਕ ਦੀ ਉਹੀ ਜਿਹੜੀ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਲਾ ਵਰਤੂਗੀ, ਉਹ ਹੁਣ ਕਲਾ ਵਰਤ ਗਈ। ਜੇ ਹੁਣ 10 ਕਿਲੋਮੀਟਰ ਲਾ ਲਾਂਗੇ ਤਾਂ ਵੀ ਲਾ ਲੈਂਦੇ ਆ। ਜਵਾਨੀ 'ਚ ਮੈਥੋਂ 7 ਤੋਂ ਵੱਧ ਕਿਤੇ ਲੱਗੀ ਨਹੀਂ ਸੀ, ਹੁਣ 10 ਵੀ ਲੱਗ ਜਾਂਦੀ ਹੈ।
ਠੀਕ ਹੈ।
ਕਲਾ ਬਣਾਉਣੀ ਆ ਪ੍ਰਮਾਤਮਾ ਨੇ, ਬਾਕੀ ਗੁਰੂ ਦੀ ਬਾਣੀ ਦਾ ਰਸ ਅਸਰ ਹੀ ਐਡਾ। ਮੈਨੂੰ ਵੀ ਜੋ ਰੋਗ ਨਹੀਂ ਟੁੱਟਦੇ ਸੀ, ਉਹ ਸਾਰੇ ਗੁਰੂ ਦੀ ਬਾਣੀ ਪੜ੍ਹ ਕੇ ਸੁਣ ਕੇ ਟੁੱਟੇ ਆ। ਮੈਂ ਨਹੀਂ ਕਹਿੰਦਾ ਵੀ ਤੁਸੀਂ ਡਾਕਟਰੀ ਇਲਾਜ 'ਚ ਪਾਓ, ਤੁਹਾਡਾ ਇਲਾਜ, ਤੁਹਾਡਾ ਡਾਕਟਰ ਤੇ ਮਾਸਟਰ ਪਹਿਲਾਂ ਗੁਰੂ ਗ੍ਰੰਥ ਸਾਹਿਬ, ਉਹਦੀ ਗੁਰਬਾਣੀ ਆ। ਉਸ ਤੋਂ ਬਾਅਦ ਤੁਹਾਡੇ ਮਾਸਟਰ ਤੇ ਡਾਕਟਰ ਜਿਹੜੇ ਦੂਜੇ ਦੁਨਿਆਵੀ ਆ, ਉਹ ਤੁਹਾਡੇ ਬਾਅਦ ਚ ਕੰਮ ਆਉਣੇ ਆ। ਪੰਜਾਬੀ ਬੋਲੀ ਨੂੰ ਸੰਭਾਲੋ, ਪੰਜਾਬੀ ਬੋਲੀ ਨੂੰ ਆਪਦੇ ਬੱਚਿਆਂ ਨੂੰ ਪੜ੍ਹਾਓ। ਪਹਿਲਾਂ ਪਾਠ ਉਹਨਾਂ ਨੂੰ ਗੁਰਬਾਣੀ ਦਾ ਪੜ੍ਹਾਓ, ਉਸ ਤੋਂ ਬਾਅਦ ਤੁਸੀਂ ਦੁਨਿਆਵੀ ਪੜ੍ਹਾਈ ਆਪ ਪੜ੍ਹੋ, ਉਹਨਾਂ ਨੂੰ ਪੜ੍ਹਾਓ। ਤੇ ਇੱਕ ਜਿਹੜੀ ਸਿਹਤਮੰਦ ਖੇਤੀ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਸਿਹਤਮੰਦ ਖੇਤੀ ਕਰੋ। ਜੇ ਕਿਸੇ ਪਿੰਡ ਨੇ ਆਉਣਾ ਆਪਦੀ ਜ਼ਮੀਨ ਬਚਾਉਣੀ ਆ ਨਾ, ਉਹ ਬਾਹਰਲੇ ਪਿੰਡ ਦੇ ਕਿਸੇ ਬੰਦੇ ਨੂੰ ਜ਼ਮੀਨ ਬੈਅ ਨਾ ਕਰੋ। ਪੰਜਾਬੀ ਸਮਾਜ ਨੇ ਜੇ ਪੰਜਾਬ ਬਚਾਉਣਾ ਤਾਂ ਇੱਥੇ ਕੋਈ ਵੀ ਜਾਇਦਾਦ ਆਪਣੀ ਗੈਰ ਪੰਜਾਬੀ ਨੂੰ ਨਾ ਵੇਚੋ। ਜੇ ਇੱਥੇ ਕੋਈ ਫੈਕਟਰੀ ਆਉਂਦੀ ਆ, ਫੈਕਟਰੀ ਨੂੰ ਜ਼ਮੀਨ ਕਿਸੇ ਨੇ ਦੇਣੀ ਆ, ਤਾਂ ਉਹਦੇ ਵਿੱਚ ਇਹ ਸ਼ਰਤ ਹੋਵੇ ਵੀ ਰੁਜ਼ਗਾਰ ਵੀ ਇੱਥੋਂ ਦੇ ਲੋਕਾਂ ਨੂੰ ਮਿਲੂ ਤੇ ਵਾਤਾਵਰਨ ਨਾਲ ਵੀ ਕੋਈ ਖਿਲਵਾੜ ਨਾ ਹੋਵੇ। ਜੇ ਕੋਈ ਧੱਕੇ ਨਾਲ ਥੋਤੋਂ ਜ਼ਮੀਨ ਮੰਗਦਾ, ਉੱਥੇ ਕਿਸੇ ਨੂੰ ਧੱਕੇ ਨਾਲ ਜ਼ਮੀਨ ਨਾ ਦਿਓ। ਫਿਰ ਉੱਥੇ ਉਹ ਸ਼ਬਦ ਆ ਜਿਹੜਾ ਗੁਰੂ ਦਾ, ਉਹਨੂੰ ਪੱਲੇ ਬੰਨ੍ਹ ਕੇ ਚੱਲਿਓ। ਕਹਿੰਦਾ ਸ਼ਲੋਕ ਕਬੀਰ ਜੀ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੈ ਖੇਤ। ਜੇ ਤਾਂ ਪੰਜਾਬੀ ਇਹ ਸ਼ਬਦ ਨੂੰ ਬਾਰ-ਬਾਰ ਗਾ ਕੇ ਤੇ ਆਪਦੇ ਹਿਰਦੇ 'ਚ ਵਸਾ ਕੇ ਆਪਦੇ ਖੇਤਾਂ ਦੀ ਰਾਖੀ ਕਰ ਲੈਣਗੇ ਤਾਂ ਕਰ ਲਿਓ, ਤੇ ਨਹੀਂ ਤਾਂ ਫਿਰ ਇੱਥੇ ਦਲਾਲ ਆ ਜਿਹੜੇ ਉਹ ਹਲਡ ਹਲਡ ਕਰਦੇ ਫਿਰਦੇ ਆ, ਕਹਿੰਦੇ ਤੁਹਾਡੀ ਜ਼ਮੀਨ ਦੇ ਹੁਣ ਪੁੱਤ ਨਾ ਮਰਵਾਓ, ਪੈਸੇ ਲੈ ਲਓ।
ਪਰ ਜਦੋਂ ਤੁਸੀਂ ਜ਼ਮੀਨਾਂ ਚੋਂ ਉਖੜ ਗਏ ਤਾਂ ਫਿਰ ਪੰਜਾਬੀ ਸਮਾਜ ਦਾ ਜਿਹੜਾ ਕੁਝ ਬਣੂ, ਉਹ ਸੋਨੂੰ ਪਤਾ ਜਾਂ ਰੱਬ ਨੂੰ ਪਤਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ। ਸੋਨੂੰ ਕੇਰਾਂ ਇੱਥੋਂ ਖੇੜਨ ਦੀ ਦੇਰ ਆ, ਤੁਹਾਡੀ ਫਿਰ ਹਾਲਤ ਦੇਖੋ ਕੀ ਹੁੰਦੀ ਹੈ। ਚਾਹੇ ਆਪਦੇ ਕਤਲ ਕਰਾ ਲਓ ਜ਼ਮੀਨਾਂ ਬਚਾ ਕੇ ਤੇ ਆਪਦੀ ਆਉਣ ਵਾਲੀ ਹੋਂਦ ਬਚਾ ਲਓ, ਤੇ ਜਾਂ ਫਿਰ ਜਮਾਂ ਆਪਣੇ ਆਪ ਨੂੰ ਮਲੀਆਮੇਟ ਕਰ ਲਓ।
ਦੋਸਤੋ, 56 ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਰੇਸ ਲਾਉਂਦੇ ਨੇ, ਗਰਾਊਂਡ ਉੱਤੋਂ ਦੀ ਦੌੜਦੇ ਨੇ, ਜਜ਼ਬਾ ਨੌਜਵਾਨਾਂ ਵਾਲਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਦੇ ਨੇ ਤੇ ਬਾਈ ਦੀਪ ਸਿੱਧੂ ਤੋਂ ਬੜੇ ਪ੍ਰੇਰਿਤ ਨੇ। ਕਿਸੇ ਦਾ ਕਿਸੇ ਦੀ ਆਈਡੀਓਲੋਜੀ ਦੇ ਨਾਲ, ਵਿਚਾਰਧਾਰਾ ਦੇ ਨਾਲ ਸਹਿਮਤ ਹੋਣਾ ਨਾ ਹੋਣਾ ਵੱਖਰੀ ਗੱਲ ਹੈ, ਪਰ ਜਿਹੜੀਆਂ ਗੱਲਾਂ ਬਾਬਾ ਜੀ ਨੇ ਕਰੀਆਂ ਸਿਹਤਮੰਦ ਖੇਤੀ, ਵਾਤਾਵਰਨ ਦੀਆਂ, ਸਿਹਤ ਦੀਆਂ, ਇਹ ਗੱਲਾਂ ਵਾਕਈ ਸੱਚ ਨੇ। ਜੇ ਸਿਹਤਾਂ ਬਚਾਉਣੀਆਂ ਤੇ ਜ਼ਮੀਨਾਂ ਬਚਾਉਣੀਆਂ ਤਾਂ ਆਪਦੇ ਆਪ ਨੂੰ ਵੀ ਸਾਂਭਣਾ ਸ਼ੁਰੂ ਕਰ ਦਿਓ ਤੇ ਸਾਡੀਆਂ ਜਿਹਨੂੰ ਮਾਂ ਕਿਹਾ ਜਾਂਦਾ ਕਿਸਾਨ ਦੀ, ਉਹ ਜ਼ਮੀਨ ਦਾ ਵੀ ਜਿਹੜਾ ਮੋਹ ਆ ਉਹ ਤਿਆਗੋ ਨਾ, ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਉਹ ਇਸੇ ਤਰ੍ਹਾਂ ਹੱਸਦੀਆਂ ਵਸਦੀਆਂ ਰਹਿਣ। ਬਾਪੂ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਮੈਨੂੰ।